ਪੀਰੇਵਾਲ ਐਡਵਾਂਸ ਬੰਨ੍ਹ ਨੂੰ ਲੱਗੀ ਸੇਮ ਨੂੰ ਰੋਕਣ ਲਈ ਮਹੰਤ ਮਹਾਤਮਾ ਮੁਨੀ ਸੰਗਤਾਂ ਸਮੇਤ ਡਟੇ। ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਵੱਧ ਜਾਣ ਕਾਰਨ ਮੰਡ ਖੇਤਰ ਵਿੱਚ ਵੱਡੀ ਮਾਤਰਾ ਵਿੱਚ ਪਾਣੀ ਆ ਜਾਣ ਕਾਰਨ ਹੜ੍ਹ ਦਾ ਖਤਰਾ ਕਾਫੀ ਵੱਧ ਗਿਆ ਹੈ। ਇਸ ਮੌਕੇ ਬੀਤੇ ਕੁਝ ਦਿਨਾਂ ਤੋਂ ਕਿਸ਼ਨ ਸਿੰਘ ਵਾਲਾ ਨਜ਼ਦੀਕ ਪੀਰੇਵਾਲ ਦੇ ਧੁੱਸੀ ਬੰਨ੍ਹ ਨੂੰ ਪੈ ਰਹੀ ਸੇਮ ਕਾਰਨ ਬੰਨ੍ਹ ਟੁੱਟਣ ਦਾ ਖਤਰਾ ਬਣ ਗਿਆ ਸੀ। ਅੱਜ ਡੇਰਾ ਬਾਬਾ ਚਰਨਦਾਸ ਖੇੜਾ ਬੇਟ ਦੇ ਮੁਖੀ ਮਹੰਤ ਮਹਾਤਮਾ ਮੁਨੀ ਖੇੜਾ ਬੇਟ ਵਾਲਿਆਂ ਨੇ ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ ਬੰਨ੍ਹ ਦੀ ਮਜ਼ਬੂਤੀ ਲਈ ਮਿੱਟੀ ਦੇ ਬੋਰੇ ਲਗਾਏ ਜਾ ਰਹੇ ਹਨ, ਜਿਸ ਨਾਲ ਉਕਤ ਬੰਨ੍ਹ ਵਿੱਚ ਪੈ ਰਹੀ ਸੇਮ ਬੰਦ ਹੋ ਜਾਵੇਗੀ। ਮਹੰਤ ਮਹਾਤਮਾ ਮੁਨੀ ਜੀ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਆਪੋ ਆਪਣੇ ਪਿੰਡਾਂ ਦੇ ਬੰਨ੍ਹ ਦੀ ਰਾਖੀ ਕਰਨ ਅਤੇ ਕਿਸੇ ਕਿਸਮ ਦੀ ਜ਼ਰੂਰਤ ਲਈ ਉਹਨਾਂ ਨਾਲ ਸੰਪਰਕ ਕਰਨ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ। ਕਪੂਰਥਲਾ ਤੋਂ ਪੱਤਰਕਾਰ ਜਤਿੰਦਰ ਸਿੰਘ ਫੌਜੀ ਅਤੇ ਹਰਸ਼ਦੀਪ ਟਾਂਡੀ ਦੀ ਵਿਸ਼ੇਸ਼ ਰਿਪੋਰਟ।
ਬਿਆਸ ਦਰਿਆ ਦੇ ਲੱਗਦੇ ਮੰਡ ਖੇਤਰ ਦੇ ਵਿੱਚ ਆਏ ਹੋ, ਜਿੱਥੇ ਕਿ ਧੂਸੀ ਬੰਨ੍ਹ ਨੂੰ ਸੇਮ ਚੜ੍ਹ ਗਈ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ, ਖਤਰੇ ਦਾ ਮਾਹੌਲ ਬਣਿਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਰਸੋਂ ਵੀ ਇੱਕ ਵੀਡੀਓ ਨੈੱਟ ਤੇ ਆਈ ਸੀ, ਜਿਹੜਾ ਪੀਰੇਵਾਲ ਦੇ ਮੰਡ ਦੇ ਵਿੱਚ ਬੰਨ੍ਹ ਨੂੰ ਪਿਛਲੇ ਸਾਲ ਵੀ ਜਦੋਂ ਹੜ੍ਹ ਆਏ ਨੇ, ਇੱਥੋਂ ਹੀ ਸੇਮ ਪਈ ਸੀ। ਐਤਕੀ ਵੀ ਲਗਭਗ ਲਾਗੇ ਦਾ ਰਕਬਾ ਤੁਸੀਂ ਇੱਧਰ ਦੇਖ ਸਕਦੇ ਆ ਵੀ ਲਗਭਗ 20 ਕਿੱਲੇ ਜਿਹੜੇ ਉਹ ਸੇਮ ਪੈ ਕੇ ਤੇ ਭਰੇ ਹੋਏ ਨੇ। ਅੱਜ ਸਵੇਰ ਤੋਂ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਜਿਹੜੀ ਸੇਵਾ ਉਹ ਸ਼ੁਰੂ ਕੀਤੀ ਗਈ, ਬੋਰੇ ਭਰ ਕੇ ਲਾਏ ਜਾ ਰਹੇ ਨੇ, ਉਪਰੰਤ ਉੱਤੇ ਮਿੱਟੀ ਪਾਈ ਜਾ ਰਹੀ ਆ। ਸੋ ਬੜੀ ਕਿਰਪਾ ਵਾ ਅਕਾਲ ਪੁਰਖ ਵਾਹਿਗੁਰੂ ਦੀ। ਹੁਣ ਜਿਹੜੀ ਸੇਮ ਆ ਉਹ ਤਕਰੀਬਨ ਅੱਧਿਓਂ ਵੀ ਅੱਧੀ ਰਹਿ ਗਈ ਆ ਤੇ ਰਾਤ ਤੱਕ ਇਹ ਸੇਵਾ ਚੱਲੂਗੀ, ਤਕਰੀਬਨ ਮੋਰਚਾ ਫਤਿਹ ਹੋ ਜਾਣਾ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਡਰਨ ਦਾ ਅਜੇ ਕੋਈ ਖਾਸ ਜ਼ਰੂਰਤ ਨਹੀਂ ਗੀ। ਪਰਮਾਤਮਾ ਦੇ ਚਰਨਾਂ 'ਚ ਆਪਾਂ ਜਿੱਥੇ ਬੈਠੇ ਆ ਅਰਦਾਸ ਕਰੀਏ ਕਿ ਵਾਹਿਗੁਰੂ ਪੰਜਾਬ ਤੇ ਮਿਹਰ ਕਰੇ, ਵਾਹਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਉਹਦੀ ਕਿਰਪਾ ਦੇ ਨਾਲ ਹੀ ਆਪਾਂ ਜਿਹੜਾ ਇਹ ਮੋਰਚੇ ਫਤਿਹ ਹੋ ਸਕਦੇ ਆ, ਆਪਾਂ ਬਚ ਸਕਦੇ ਆ, ਵਰਨਾ ਬਹੁਤ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਪਰ ਪ੍ਰਸ਼ਾਸਨ ਵੀ ਆਪਣਾ ਜੋ ਬਣਦੀ ਕਾਰਜਕਾਰੀ ਉਹ ਕਰੀ ਜਾ ਰਹੇ ਨੇ ਜੀ, ਪਰ ਜੋ ਸੰਗਤ ਨੇ ਜਾਂ ਸੰਤਾਂ ਨੇ ਕਰ ਲੈਣਾ ਉਹ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਗੀ, ਪਰ ਜਿੰਨਾ ਕੁ ਜੋਗੇ ਨੇ ਉਹ ਵਿਚਾਰੇ ਲੱਗੇ ਹੋਏ ਨੇ।
ਬਾਬਾ ਜੀ, ਹੁਣ ਤੁਹਾਡੇ ਵੱਲੋਂ ਇੱਥੇ ਕੀ ਪ੍ਰਬੰਧ ਕੀਤੇ ਗਏ ਹਨ?
ਇੱਥੇ ਬੋਰੇ ਭਰ ਕੇ ਮਿੱਟੀ ਦੇ ਜੀ, ਤੇ ਮਿੱਟੀ ਲਾਈ ਗਈ ਆ ਬੰਨ੍ਹ ਦੇ ਨਾਲ ਨਾਲ, ਕਰੇਟ ਭਰ ਕੇ ਥੱਲੇ ਸਿੱਟੇ ਗਏ ਆ ਤਾਂ ਜੋ ਜਿਹੜਾ ਪਾਣੀ ਥੋੜਾ ਬੰਨ੍ਹ ਤੋਂ ਦੂਰ ਹਟੇ, ਉੱਪਰ ਉਹਦੇ ਮਿੱਟੀ ਪਾਈ ਜਾ ਰਹੀ ਆ ਜੀ ਟਰਾਲੀਆਂ ਭਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।